ਟੀਵੀ A H I ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸੰਤ ਨਿਰੰਕਾਰੀ ਮਿਸ਼ਨ ਬ੍ਰਾਂਚ ਧਾਰੀਵਾਲ ਵੱਲੋਂ ਨਜ਼ਦੀਕੀ ਪਿੰਡ ਬਲ ਵਿਖੇ ਅਧਿਆਤਮਕ ਸਤਸੰਗ ਕਰਵਾਇਆ ਗਿਆ, ਜਿਸ ਦੌਰਾਨ ਜ਼ੋਨਲ ਇੰਚਾਰਜ ਤੇਰਾਂ ਬੀ ਅੰਮ੍ਰਿਤਸਰ ਸ਼੍ਰੀ ਰਕੇਸ਼ ਸੇਠੀ ਜੀ ਨੇ ਉਚੇਚੇ ਤੌਰ ਤੇ ਸ਼ਿਰਕਤ ਕਰਕੇ ਪੰਡਾਲ ਵਿੱਚ ਜੁੜੀ ਬੈਠੀਆਂ ਸੈਂਕੜੇ ਸੰਗਤਾਂ ਨੂੰ ਪ੍ਰਵਚਨਾਂ ਰਾਹੀਂ ਨਿਹਾਲ ਕੀਤਾ। ਸ਼੍ਰੀ ਰਕੇਸ਼ ਸੇਠੀ ਨੇ ਕਿਹਾ ਕਿ ਹਰੇਕ ਧਰਮ ਆਪਸੀ ਭਾਈਚਾਰਕ ਸਾਂਝ ਅਤੇ ਆਪਸੀ ਪਿਆਰ ਦਾ ਸੰਦੇਸ਼ ਦਿੰਦਾ ਹੈ, ਜਦ ਕਿ ਮਨੁੱਖਾ ਜਨਮ ਸਭ ਤੋਂ ਸ਼੍ਰੇਸ਼ਠ ਹੈ, ਜਿਸ ਵਿੱਚ ਇਨਸਾਨ ਨਾਮ ਸਿਮਰਨ, ਭਜਨ ਬੰਦਗੀ ਅਤੇ ਸਤਿਗੁਰੂ ਦੀ ਰਜ਼ਾ ਵਿੱਚ ਰਹਿ ਕੇ ਆਵਾਗਮਨ ਦੇ ਚੱਕਰਾਂ ਤੋਂ ਦੂਰ ਹੋ ਸਕਦਾ ਹੈ। ਉਹਨਾਂ ਨੇ ਦੱਸਿਆ ਕਿ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਸਫਾਈ ਮੁਹਿੰਮ, ਖੂਨਦਾਨ ਕੈਂਪ ਲਗਾ ਕੇ, ਰੁੱਖ ਲਗਾ ਕੇ ਅਤੇ ਕੁਦਰਤੀ ਆਫਤਾਂ, ਹੜ੍ਹਾਂ ਮੌਕੇ ਮਾਨਵਤਾ ਦੀ ਸੇਵਾ ਲਈ ਸਭ ਤੋਂ ਅੱਗੇ ਹੋ ਕੇ ਸ- ਸੇਵਾਵਾਂ ਨਿਭਾਉਣ ਦਾ ਸੁਭਾਗ ਪ੍ਰਾਪਤ ਕਰਦੇ ਹਨ। ਸਵਾਲ ਦੇ ਜਵਾਬ 'ਚ ਸ੍ਰੀ ਰਕੇਸ਼ ਸੇਠ ਜੀ ਨੇ ਕਿਹਾ ਕਿ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਸ਼ਰਧਾਲੂਆਂ ਨੂੰ ਅਧਿਆਤਮਕ ਨਾਲ ਜੋੜਿਆ ਜਾਂਦਾ ਹੈ, ਪਰ ਮਿਸ਼ਨ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਅਤੇ ਸ਼ਰਧਾਲੂ ਪੂਰੀ ਆਜ਼ਾਦੀ ਨਾਲ ਆਪਣੇ ਪਸੰਦੀਦਾ ਉਮੀਦਵਾਰ ਨੂੰ ਵੋਟ ਪਾ ਸਕਦੇ ਹਨ। ਇਸ ਮੌਕੇ ਤੇ ਸੰਯੋਜਕ ਬਲਜੀਤ ਸਿੰਘ ਗੁਰਦਾਸਪੁਰ, ਧਾਰੀਵਾਲ ਬ੍ਰਾਂਚ ਮੁਖੀ ਤਰਸੇਮ ਕੁਮਾਰ, ਦਲਬੀਰ ਸਿੰਘ, ਸੰਚਾਲਕ ਜਸਵੰਤ ਸਿੰਘ, ਰਜਿੰਦਰ ਕੁਮਾਰ ਇੰਚਾਰਜ ਬੱਲ, ਸਾਬਕਾ ਸਰਪੰਚ ਰਜਿੰਦਰ ਕੁਮਾਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਸਮਾਗਮ ਉਪਰੰਤ ਗੁਰੂ ਕਾ ਅਤੁੱਟ ਲਿਆ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਆਓ ਸਾਧ ਸੰਗਤ, ਮੰਗਲਾਚਰਨ ਦੇ ਵਿੱਚ ਸ਼ਾਮਲ ਹੋ ਕੇ ਸਤਿਗੁਰ ਦੀ ਆਸ਼ੀਰਵਾਦ ਪ੍ਰਾਪਤ ਕਰੀਏ। ਹੇ ਸਮਰੱਥ ਪਰਮਾਤਮਾ, ਹੇ ਨਿਰਗੁਣ ਨਿਰੰਕਾਰ, ਤੂੰ ਕਰਤਾ ਹੈ ਜਗਤ ਕਾ, ਤੂੰ ਸਭ ਕਾ ਆਧਾਰ। ਕਣ ਕਣ ਮੇ ਹੈ ਬਸ ਰਹਾ ਤੇਰਾ ਰੂਪ ਅਪਾਰ। ਤੀਨ ਕਾਲ ਹੈ ਸਤ ਤੂੰ, ਮਿਥਿਆ ਹੈ ਸੰਸਾਰ।
ਪਰ ਤੂੰ ਜਗ ਕੇ ਪਾਲਣਹਾਰ ਹੈ, ਬੇਅੰਤ ਮਹਿਮਾ ਤੇਰੀ, ਦਾਤਾ ਅਪਰੰਪਾਰ। ਪਰਮ ਪਿਤਾ ਪਰਮਾਤਮਾ, ਤੇਰੀ ਸੰਤਾਨ।
ਸਭ
ਭਲਾ ਕਰੋ ਸਭ ਕਾ ਪ੍ਰਭੂ, ਸਭ ਕਾ ਹੋ ਕਲਿਆਣ। ਭਲਾ ਕਰੋ ਸਭ ਕਾ ਪ੍ਰਭੂ, ਸਭ ਕਾ ਹੋ ਕਲਿਆਣ।
ਹਾਂਜੀ ਮਹਾਤਮਾ ਜੀ, ਦੱਸ ਦਿਓ, ਅੱਜ ਪਿੰਡ ਬਲ ਵਿੱਚ ਸਤਸੰਗ ਕੀਤਾ, ਬੜੀ ਵੱਡੀ ਸੰਗਤ ਅਹ, ਤਾਦਾਦ 'ਚ ਸੰਗਤਾਂ ਪਹੁੰਚੀਆਂ, ਇਸ ਬਾਰੇ ਦੱਸ ਦਿਓ।
ਇਹ ਅੱਜ ਬਲ ਪਿੰਡ ਦੇ ਵਿੱਚ ਸੰਤ ਨਿਰੰਕਾਰੀ ਮਿਸ਼ਨ ਦਾ ਇੱਕ ਅਧਿਆਤਮਿਕ ਸਤਸੰਗ ਹੋਇਆ ਔਰ ਇੱਕ ਐਸਾ ਸੰਦੇਸ਼ ਦਿੱਤਾ ਗਿਆ ਕਿ ਮਨੁੱਖ ਆਪਣੇ ਮੂਲ ਦੀ ਪਛਾਣ ਕਰ ਸਕਦਾ ਹੈ ਔਰ ਉਹਦੇ ਕੋਲ ਇਹ ਮਨੁੱਖ ਜਨਮ ਦੇ ਵਿੱਚ ਹੀ ਮੌਕਾ ਹੈ ਕਿ ਆਪਣੇ ਇਸ ਮੂਲ ਦੀ ਪਛਾਣ ਕਰਕੇ ਆਪਣੇ ਜੀਵਨ ਨੂੰ ਸਫਲ ਬਣਾ ਸਕਦਾ ਹੈ। ਔਰ ਜਦ ਮਨੁੱਖ ਆਪਣੇ ਮੂਲ ਨੂੰ ਜਾਣ ਲੈਂਦਾ ਹੈ ਤੇ ਫਿਰ ਹਰ ਇੱਕ ਦੇ ਅੰਦਰ ਹੀ ਇਸ ਪ੍ਰਭੂ ਪਰਮਾਤਮਾ ਦਾ ਵਾਸ ਦੇਖਦਾ ਹੈ। ਹਰ ਇੱਕ ਦੇ ਨਾਲ ਇਹਦਾ ਰਿਸ਼ਤਾ ਹੋ ਜਾਂਦਾ ਹੈ ਕਿ अगर आदमी का आदमी से कुछ इस तरह रिश्ता हो जाए कि आदमी आदमी के लिए फरिश्ता हो जाए।
ਸੰਤ ਨਿਰੰਕਾਰੀ ਮਿਸ਼ਨ ਵੱਲੋਂ ਧਾਰਮਿਕ ਸਮਾਜ ਸਮਾਜਿਕ ਕਾਰਜ ਵੀ ਬੜੇ ਕੀਤੇ ਜਾਂਦੇ ਆ, ਜਿੱਦਾਂ ਖੂਨਦਾਨ ਕੈਂਪ ਲਗਾਇਆ ਜਾਂਦਾ, ਹੋਰ ਵੀ ਇੱਕ ਕੰਮ ਕੀਤੇ ਜਾਂਦੇ, ਉਹਦੇ ਸੰਬੰਧ ਵਿੱਚ ਵੀ ਥੋੜਾ ਦੱਸ ਦਿਓ।
ਸੰਤ ਨਿਰੰਕਾਰੀ ਮਿਸ਼ਨ ਹਮੇਸ਼ਾ ਮਾਨਵਤਾ ਦੇ ਲਈ ਅੱਗੇ ਆਂਦਾ ਵੈ। ਅਸੀਂ ਖੂਨਦਾਨ ਕੈਂਪ ਵੀ ਲਗਾਉਂਦੇ ਆ, ਸਫਾਈ ਅਭਿਆਨ ਵੀ ਲਗਾਉਂਦੇ ਆ, ਵਨ ਐਸ ਵਨ ਟਰੀਜ਼ ਵੀ ਲਗਾਉਂਦੇ ਆ। ਕੋਵਿਡ ਪੀਰੀਅਡ ਦੇ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਕਾਫੀ ਕੀਤੇ ਗਏ ਕਿ ਜੋ ਅਨਾਜ, ਸੁੱਕਾ ਰਾਸ਼ਨ ਅਸੀਂ ਘਰ ਘਰ ਪਹੁੰਚਾਉਣ ਦਾ ਕੰਮ ਕੀਤਾ ਔਰ ਇੱਕ ਹਜ਼ਾਰ ਬੈੱਡ ਦਾ ਅਸੀਂ ਜੋ ਹਸਪੀਟਲ ਵੀ ਬਣਾਇਆ, ਜਿੱਥੇ ਜ਼ੀਰੋ ਕੈਜੂਅਲਟੀ ਹੋਈ ਔਰ ਪੰਜਾਬ ਸਰਕਾਰ ਨੂੰ ਵੀ ਉਸ ਵੇਲੇ ਆਕਸੀਮੀਟਰ, ਆਕਸੀਜਨ ਕੰਸਨਟਰੇਟਰ ਇਹ ਸਭ ਮੁਹੱਈਆ ਕਰਾਏ ਗਏ। ਹਮੇਸ਼ਾ ਹੀ ਇਹਦੇ ਮਨ ਦੇ ਵਿੱਚ ਇਹੀ ਭਾਵ ਹੁੰਦਾ ਹੈ, ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਕਾ ਬਣੇ ਸਹਾਰਾ। ਸਮਾਜ ਦੀ ਬੈਟਰਮੈਂਟ ਲਈ, ਸਮਾਜ ਦੇ ਲਈ ਉਹਨੂੰ ਵਧੀਆ ਰੂਪ ਦੇਣ ਦੇ ਲਈ ਜੋ ਵੀ ਇਹ ਜੋ ਉਪਰਾਲੇ ਹੋਣਗੇ, ਉਹ 'ਚ ਨਿਰੰਕਾਰੀ ਮਿਸ਼ਨ ਹਮੇਸ਼ਾ ਹੀ ਅੱਗੇ ਵੱਧ ਕੇ ਰਹਿੰਦਾ ਹੈ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਆ, ਜਿਹੜੀਆਂ ਮਾੜੀਆਂ ਸੰਗਤਾਂ 'ਚ ਪਏ ਨਸ਼ਾ ਵਗੈਰਾ ਇੱਕ, ਉਹਨਾਂ ਨੂੰ ਕੀ ਅਪੀਲ ਕਰਦੇ ਜੀ?
ਮੇਰੀ ਉਹਨਾਂ ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਇਹ ਜ਼ਿੰਦਗੀ ਮਿਲੇ ਨਾ ਦੁਬਾਰਾ, ਇਹ ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ। ਆਪਣੇ ਹੱਥੀਂ ਆਪਣੀ ਜੜ ਪੁੱਟੀਏ, ਆਪਣੇ ਹੱਥੀਂ ਆਪਣਾ ਕਾਜ ਸਵਾਰੀਏ। ਗੁਰਬਾਣੀ ਦਾ ਮਹਾਕਥਨ ਹੈ ਕਿ ਤੁਹਾਡੇ ਆਪਣੇ ਹੱਥ 'ਚ ਹੈ ਕਿ ਤੁਸੀਂ ਆਪਣੇ ਕੰਮਾਂ ਨੂੰ, ਆਪਣੇ ਘਰ ਪਰਿਵਾਰ ਨੂੰ, ਆਪਣੀ ਜ਼ਿੰਦਗੀ ਨੂੰ ਸੰਵਾਰ ਸਕਦੇ ਹੋ ਤੇ ਜੇ ਤੁਸੀਂ ਆਪਣੇ ਪੈਰਾਂ ਤੇ ਆਪ ਕੁਲਹਾੜੀ ਮਾਰਨੀ, ਉਹ ਵੀ ਤੁਹਾਡੇ ਆਪਣੇ ਹੱਥ 'ਚ ਹੈ। ਚੁਣਾਵ ਤੇ ਤੁਸੀਂ ਕਰਨਾ ਹੈ ਕਿ ਤੁਸੀਂ ਕਿਹੜੇ ਪਾਸੇ ਜਾਣਾ ਹੈ। Ball is in your court, ਕਿ ਤੁਹਾਡੇ ਹੱਥ ਦੇ ਵਿੱਚ ਬਾਜੀ ਜ਼ਿੰਦਗੀ ਦੀ ਹੈ। ਉਹਨੂੰ ਚਾਹੇ ਜਿੱਤ ਕੇ ਤੁਸੀਂ ਜੋ ਆਪਣੀ ਜ਼ਿੰਦਗੀ ਸਫਲ ਬਣਾਓ, ਚਾਹੇ ਹਾਰ ਕੇ ਬਣਾਓ।
ਲੋਕ ਸਭਾ ਚੋਣਾਂ ਆਉਂਦੀਆਂ, ਕੋਈ ਰਾਜਨੀਤੀ 'ਚ ਵੀ ਆਪਣੇ ਕੋਈ ਹੈਗਾ ਅਹ, ਸੰਤ ਨਿਰੰਕਾਰੀ ਮਿਸ਼ਨ ਦਾ ਵੀ ਕਿੱਦਾਂ?
ਨਿਰੰਕਾਰੀ ਮਿਸ਼ਨ ਜੋ ਹੈ ਕਿਸੇ ਨੂੰ ਕੋਈ ਫੋਰਸ ਨਹੀਂ ਕਰਦਾ। ਹਰ ਕਿਸੇ ਦਾ ਇਹ ਆਪਣਾ ਇੰਡੀਪੈਂਡੈਂਟ ਹੱਕ ਹੈ ਕਿ ਉਹ ਜਿੱਥੇ ਵੀ ਚਾਹੇ ਉਹ ਆਪਣਾ ਮਨਮਰਜ਼ੀ ਦਾ ਨੇਤਾ ਜਿਹੜਾ ਵੀ ਚੁਣਨਾ ਚਾਹੇ ਜੇ। ਨਿਰੰਕਾਰੀ ਮਿਸ਼ਨ ਇਹਦੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਕਰਦਾ।